ਬਰਨਾਲਾ ਦੇ ਵਿੱਚ। ਤੇ ਬਾਈ ਅੱਜ ਤਰੀਕ ਹੈਗੀ ਹੈਗੀ ਅੱਠ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਹੈ ਜੀ। ਟਰੈਕਟਰ ਮੰਡੀ ਬਹੁਤ ਡੱਕੀ ਆ ਜੀ ਤੇ ਮੰਡੀ ਦੇ ਵਿੱਚ ਟਰੈਕਟਰ ਬਹੁਤ ਹੀ ਵਧੀਆ ਵਧੀਆ ਪਹੁੰਚੇ ਆ ਜੀ, ਉੱਚੇ ਤੇ ਨੀਵੇਂ ਮਾਡਲਾਂ ਦੇ। ਆਜੋ ਜੀ, ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ ਕਰ ਦਿਓ ਭਰਾਵੋ, ਕਮੈਂਟ। ਟਰੈਕਟਰ ਪੂਰੇ ਵਧੀਆ ਸਿਰੇ ਦੇ ਦਿਖਾਵਾਂਗੇ ਤੁਹਾਨੂੰ ਅੱਜ। ਆਜੋ ਮੰਡੀ ਦੇ ਵਿੱਚ ਬਰਨਾਲੇ ਤੇ ਟਰੈਕਟਰ ਹੀ ਟਰੈਕਟਰ ਹੈ ਜੀ, ਤੁਸੀਂ ਦੇਖ ਸਕੋਗੇ ਟਰੈਕਟਰ। ਤੇ ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਕਰ ਦਿਓ ਬਾਈ। ਟਰੈਕਟਰ ਮੰਡੀ ਬਰਨਾਲਾ ਦਿਖਾਉਣਾ ਹੈ ਹੁਣ ਟਰੈਕਟਰ ਬਾਈ ਜੀ। ਆਜੋ ਮੰਡੀ ਦੇ ਵਿੱਚ। ਲਓ ਵੀ ਮਿੱਤਰੋ, ਟਰੈਕਟਰ ਦਿਖਾਉਣਾ ਤੁਹਾਨੂੰ ਜੌਂਡੀਅਰ ਤੇ ਫਾਰਮ ਟਰੈਕ ਸੱਠ। ਦੇਖੋ ਜੀ ਟਰੈਕਟਰ, ਪਹਿਲਾਂ ਟਰੈਕਟਰ ਚੈੱਕ ਕਰੋ ਜੀ ਜੌਂਡੀਅਰ। ਦੇਖੋ ਜੀ, ਘੋੜਾ ਬੰਪਰ ਲੱਗਿਆ ਟਰੈਕਟਰ ਦੇ, ਬਾਈ ਮਾਡਲ ਹੈ, ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਮੰਗਦੇ ਆ ਬਾਈ, ਬਵੰਜਾ ਦਸ ਤੇ ਪਾਵਰ ਸਟੀਅਰਿੰਗ ਹੈ, ਜਮਾਂ ਨਵਾਂ ਪਿਆ ਟਰੈਕਟਰ ਜੀ। ਤੁਹਾਨੂੰ ਪਤਾ ਹੀ ਆ, ਦੋ ਤਿੰਨ ਕੁ ਸਾਲ ਚੱਲਿਆ ਵਾ ਟਰੈਕਟਰ। ਤੇ ਬਾਈ ਸਾਈਡ ਗੇਅਰ ਆ, ਤੁਸੀਂ ਦੇਖ ਸਕਦੇ ਹੋ, ਛਾਤਰੀ ਲੱਗੀ ਆ, ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਦੇਖੋ ਜੀ ਜੌਂਡੀਅਰ ਪੀਲੇ ਰਿਮਾਂ ਵਾਲਾ, ਐਮ ਆਰ ਐਫ ਦੇ ਟਾਇਰ ਹੈ ਜੀ ਸੋਲਾਂ ਦੇ। ਟਰੈਕਟਰ ਤੁਸੀਂ ਕਰੋ ਚੈੱਕ ਬਈ, ਛਾਤਰੀ ਪੂਰੀ ਸਿਰੇ ਹੀ ਲੱਗੀ ਹੋਈ ਆ, ਮਗਰੋਂ ਚੈੱਕ ਕਰੋ ਟਰੈਕਟਰ। ਰੋਟੀਵੇਟਰ ਲੱਗੇ ਹੋਏ ਡਬਲ, ਟੈਂਕੀ ਵਧੀਆ ਜੀ, ਟਾਇਰ ਵਧੀਆ ਜੀ ਸੋਲਾਂ ਨੌ ਅਠਾਈ ਦੇ ਤੇ ਲੈਂਕਾਂ ਲੂੰਕਾਂ ਦੇਖ ਸਕਦੇ ਹੋ। ਕੋਕਾ ਪੀਸ ਹੈ ਜੀ ਟਰੈਕਟਰ, ਬਵੰਜਾ ਦਸ ਜੌਂਡੀਅਰ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ। ਗੇਅਰ ਪ੍ਰੋ ਆ ਟਰੈਕਟਰ। ਦੇਖੋ ਬਾਈ ਟਰੈਕਟਰ ਸਾਂਭਿਆ ਹੋਇਆ ਟਰੈਕਟਰ ਹੈ ਜੀ ਮਿੱਤਰੋ। ਸੀਟ ਦੇਖੋ ਵਧੀਆ ਪਈ ਆ। ਲਓ ਵੀ ਕਰੋ ਚੈੱਕ ਮੀਟਰ ਦੇਖੋ ਜੀ। ਆ ਜਾਓ ਮਿੱਤਰੋ ਬਰਨਾਲੇ ਦੀ ਮੰਡੀ ਦੇ ਵਿੱਚ, ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ। YouTube channel ਆਪਣਾ ਫਾਰਮਰ ਕਿੰਗ ਨਾਟਕ ਜੀ। ਮੰਡੀ ਦੇ ਵਿੱਚ ਪਹੁੰਚੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੀਡੀਓ ਦੇਖੋ। ਲਓ ਮਿੱਤਰੋ, ਸੱਠ ਦਾ ਫਾਰਮ ਟਰੈਕ ਆ ਗਿਆ ਜੀ, ਚੌਦਾਂ ਨੌ ਅਠਾਈ ਦਾ ਟਾਇਰਾਂ 'ਚ। ਆ ਜਾਓ ਬਾਈ ਜੀ, ਕਮੈਂਟ ਕਰ ਦਿਓ ਭਰਾਵੋ ਤੁਹਾਡੇ ਭਰਾ ਨੂੰ। ਸੈਂਟਰ ਗੇਅਰ ਹੈ ਜੀ, ਮੂਹਰਲੇ ਮਰਗਾਟ ਲੱਗੇ ਆ, ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਸੱਠ ਦਾ ਫਾਰਮ ਟਰੱਕ, ਸੈਂਟਰ ਗੇਅਰ ਹੈ ਜੀ। ਟਾਇਰ ਬਹੁਤ ਵਧੀਆ ਪਏ ਜੇ ਬੀ ਕੇ ਟੀ ਦੇ, ਮੂਹਰਲੇ ਵੀ ਬੀ ਕੇ ਟੀ ਦੇ ਆ।
ਟਰੈਕਟਰ ਦੇਖੋ ਜੀ, ਬੰਪਰ ਲੱਗਿਆ, ਬਹੁਤ ਹੀ ਸੋਹਣਾ ਟਰੈਕਟਰ ਹੈ। ਚੌਦਾਂ ਮਾਡਲ ਹੈ ਜੀ, ਚਾਰ ਲੱਖ ਪੰਤਾਲੀ ਹਜ਼ਾਰ ਰੇਟ ਹੈ। ਦੇਖ ਸਕਦੇ ਹੋ ਜੀ, ਸੰਗਰੂਰ ਦਾ ਨੰਬਰ ਹੈ ਟਰੈਕਟਰ ਦਾ, ਪਾਵਰ ਸਟੀਅਰਿੰਗ ਹੈ। ਦੇਖੋ ਜੀ, ਛਤਰੀ ਲੱਗੀ ਹੈ, ਬਹੁਤ ਵਧੀਆ ਟਰੈਕਟਰ ਹੈ, ਤਿੰਨ ਸਿਲੰਡਰ ਹੈ। ਦੇਖੋ ਜੀ, ਸੱਠ ਦਾ ਫਾਰਮ ਟਰੱਕ। ਲਓ ਜੀ ਮਿੱਤਰੋ, ਸੈਂਟਰ ਗੇਅਰ 'ਚ ਹੈ, ਕੋਕਾ ਪੀਸ ਹੈ ਜੀ। ਦੇਖ ਸਕਦੇ ਹੋ ਟਰੈਕਟਰ ਬਹੁਤ ਹੀ ਵਧੀਆ ਟਰੈਕਟਰ ਹੈ ਬਈ। ਟਰੈਕਟਰ ਮੰਡੀ ਬਰਨਾਲਾ, ਟਰੈਕਟਰ ਮੰਡੀ ਬਰਨਾਲਾ। ਆ ਜਾਓ ਮਿੱਤਰੋ, ਟਰੈਕਟਰ ਤੁਹਾਨੂੰ ਹੋਰ ਵੀ ਦਿਖਾਉਣਾ। ਵਧੀਆ ਵਧੀਆ ਟਰੈਕਟਰ ਪਹੁੰਚਿਆ ਜੀ ਅੱਜ, ਬਹੁਤ ਵਧੀਆ ਟਰੈਕਟਰ ਦੇਖ ਸਕਦੇ ਹੋ ਜੀ। ਟਰੈਕਟਰ ਤੁਹਾਨੂੰ ਦਿਖਾਉਣਾ ਜੀ। ਇੱਕ ਹੋਰ ਖੜਾ ਜੀ ਸਵਰਾਜ, ਵੀਹ ਮਾਡਲ ਸਵਰਾਜ ਖੜਾ ਜੀ, ਨੌ ਸੌ ਤਰੇਹਠ ਐਫ। ਲਓ ਮਿੱਤਰੋ, ਨੌ ਸੌ ਤਰੇਹਠ ਗੁੱਡੀਅਰ ਦੇ ਟਾਇਰਾਂ ਦਾ ਖੜਾ ਜੀ, ਸੋਲਾਂ ਨੌ ਅਠਾਈ ਦੇ। ਮਰਗਾਟ ਮਰਗੂਟ ਦੇਖੋ ਵਧੀਆ ਪਿਆ। ਲਓ ਵੀ ਟਰੈਕਟਰ ਦੇਖੋ, ਸੋਹਣਾ ਟਰੈਕਟਰ ਹੈ ਜੀ। ਦੇਖੋ ਮਿੱਤਰੋ ਟਰੈਕਟਰ ਸਾਈਡ ਗੇਅਰ ਆ, ਸਾਈਡ ਗੇਅਰ ਆ ਜੀ ਟਰੈਕਟਰ, ਨੌ ਸੌ ਤਰੇਹਠ ਐਫ ਦੇਖ ਸਕਦੇ ਹੋ, ਗੁੱਡੀਅਰ ਦੇ ਟਾਇਰ ਹੈ ਜੀ ਮੂਹਰਲੇ ਤੇ ਵੀਹ ਮਾਡਲ ਹੈ, ਪੰਜ ਪਚਾਨਵੇਂ ਰੇਟ ਹੈ, ਬਾਕੀ ਮੌਕੇ ਤੇ ਹੋ ਜੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਪਾਵਰ ਸਟੀਅਰਿੰਗ ਹੈ, ਮਗਰਲੇ ਟਾਇਰ ਹੈਗੇ ਨੱਬੇ ਪੈਸੇ ਟਰੈਕਟਰ ਦੇ। ਦੇਖ ਸਕਦੇ ਹੋ ਬਈ ਟਰੈਕਟਰ ਬਹੁਤ ਹੀ ਵਧੀਆ ਟਰੈਕਟਰ ਹੈ, ਅੱਛਾ ਟਰੈਕਟਰ ਹੈ ਬਈ। ਦੇਖੋ ਜੀ ਟਰੈਕਟਰ ਸਵਰਾਜ ਨੌ ਸੌ ਤਰੇਹਠ, ਸਵਰਾਜ ਨੌ ਸੌ ਤਰੇਹਠ। ਦੇਖੋ ਜੀ ਟਰੈਕਟਰ ਜਮਾਂ ਨਵੇਂ ਵਰਗਾ ਪਿਆ ਜੀ। ਵੀਹ ਮਾਡਲ, ਵੀਹ ਮਾਡਲ, ਵੀਹ ਮਾਡਲ, ਵੀਹ ਮਾਡਲ, ਵੀਹ ਮਾਡਲ, ਵੀਹ ਮਾਡਲ। ਲਓ ਮਿੱਤਰੋ, ਨਿਊ ਹੋਲੈਂਡ ਆ ਗਿਆ ਜੀ, ਦਸ ਮਾਡਲ ਹੈ ਜੀ, ਟੌਪ ਮਾਡਲ, ਦਸ ਮਾਡਲ ਟੌਪ ਦੇਖ ਸਕਦੇ ਹੋ। ਚਾਰ ਲੱਖ ਪੱਚੀ ਹਜ਼ਾਰ ਰੇਟ ਹੈ ਜੀ। ਨਿਊ ਹੋਲੈਂਡ ਸੱਤੀ ਤੀਹ ਟਰੈਕਟਰ ਸੋਹਣਾ ਜੀ, ਤੁਸੀਂ ਆਪ ਹੀ ਦੇਖ ਸਕਦੇ ਹੋ। ਪਾਵਰ ਸਟੀਅਰਿੰਗ ਹੈ, ਸਾਈਡ ਗੇਅਰ ਹੈ। ਲਓ ਵੀ ਟਰੈਕਟਰ ਦੇਖੋ, ਮੂਹਰਲੇ ਟਾਇਰ ਮੋਟੇ ਆ ਜੀ, ਸੋਲਾਂ ਨੌ ਅਠਾਈ ਦੇ ਮਗਰਲੇ ਟਾਇਰ ਪਏ ਵੇ ਆ ਟਰੈਕਟਰ ਦੇ। ਦੇਖ ਸਕਦੇ ਹੋ, ਐਮ ਆਰ ਐਫ ਦੇ ਟਾਇਰ ਆ ਜੀ ਮਗਰਲੇ, ਮੂਹਰਲੇ ਵੀ ਐਮ ਆਰ ਐਫ ਦੇ। ਲਓ ਵੀ ਸੋਨਾਲੀਕਾ ਆ ਗਿਆ, ਨੌ ਮਾਡਲ ਤਿੰਨ ਪੈਂਤੀ ਦਾ, ਨੌ ਮਾਡਲ ਤਿੰਨ ਪੈਂਤੀ ਦਾ, ਸੱਤ ਸੌ ਪੰਜਾਹ। ਦੇਖੋ ਜੀ, ਕਰ ਦਿਓ ਵੀਡੀਓ ਸ਼ੇਅਰ ਵਿੱਚ ਚੱਲਦੀ ਚੱਲਦੀ ਆ। ਜੌਂਡੀਅਰ ਹੈਗਾ ਤੇਈ ਮਾਡਲ, ਸੱਤ ਲੱਖ ਪੰਦਰਾਂ ਹਜ਼ਾਰ ਦਾ, ਬਵੰਜਾ ਦਸ ਦੇਖ ਸਕਦੇ ਹੋ। ਟਰੈਕਟਰ ਵੀ ਵਧੀਆ ਜੀ, ਸਾਈਡ ਗੇਅਰ। ਲਓ ਜੀ ਮਿੱਤਰੋ, ਬੰਪਰ ਪੂਰਾ ਵਧੀਆ ਲੱਗਿਆ ਹੋਇਆ, ਟਾਇਰ ਮੂਹਰਲੇ ਵੱਡੇ ਆ। ਦੇਖ ਸਕਦੇ ਹੋ ਟਰੈਕਟਰ, ਕਿਆ ਬਾਤ ਆ ਜੀ, ਕੋਕਾ ਪੀਸ ਹੈ। ਦੇਖ ਸਕਦੇ ਹੋ ਟਰੈਕਟਰ, ਤੁਹਾਨੂੰ ਮਗਰੋਂ ਦਿਖਾਉਣਾ ਟਰੈਕਟਰ, ਇਹ ਮਗਰੋਂ ਦਿਖਾਉਂਦੇ ਆ। ਲਓ ਵੀ ਮਗਰੋਂ ਕਰੋ ਚੈੱਕ ਟਰੈਕਟਰ।
ਜੱਚਦਾ ਬਈ ਟਰੈਕਟਰ ਜੱਚਦਾ ਆ। ਮੂਹਰੇ ਲਾਈਟ ਲੱਗੀ ਆ, ਮਗਰ ਲੱਗੀ, ਦੇਖੋ ਪੀਲੀ ਛਤਰੀ ਲੱਗੀ ਆ, ਗੁੱਡੀਅਰ ਦੇ ਟਾਇਰ, ਬਹੁਤ ਵਧੀਆ ਟਰੈਕਟਰ। ਲਓ ਵੀ arjun ਆ ਗਿਆ ਬਈ, arjun ਆ ਗਿਆ, arjun ਸੋਲਾਂ ਨੌ ਅਠਾਈ ਦੇ ਟਾਇਰ ਦੇਖ ਸਕਦੇ ਹੋ ਜੀ, arjun tractor. ਲਓ ਵੀ ਮਿੱਤਰੋ, ਨਵੀਂ ਨੁੱਕ 'ਚ ਟਰੈਕਟਰ ਹੈ ਜੀ, ਦੇਖ ਸਕਦੇ ਹੋ, ਬਹੁਤ ਹੀ ਵਧੀਆ ਟਰੈਕਟਰ ਹੈ ਜੀ। arjun Novo ਛੇ ਸੌ ਪੰਜ ਡੀ I Mahindra, ਦੇਖ ਸਕਦੇ ਹੋ, ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਕਰੋ ਚੈੱਕ ਟਰੈਕਟਰ ਬਾਈ, ਕਮੈਂਟ ਲਾਜ਼ਮੀ ਕਰ ਦਿਓ ਜਿਹੜੇ ਮੇਰੇ ਭਰਾ ਵੀਡੀਓ ਦੇਖ ਰਹੇ ਆ ਆਪਣੀ ਟਰੈਕਟਰ ਮੰਡੀ ਬਰਨਾਲਾ ਦੀ। ਦੇਖੋ ਟਰੈਕਟਰ ਘੈਂਟ ਆ ਬਈ ਟਰੈਕਟਰ। ਲਓ ਵੀ ਮਿੱਤਰੋ, ਸਾਈਡ ਗੇਅਰ, ਬਹੁਤ ਹੀ ਵਧੀਆ ਟਰੈਕਟਰ ਸਾ ਟਰੈਕਟਰ, ਪਾਵਰ ਸਟੀਅਰਿੰਗ ਹੈ ਜੀ, ਨਵਾਂ ਟਰੈਕਟਰ ਹੈ ਜੀ। ਮਾਡਲ ਤੁਹਾਨੂੰ ਦੱਸ ਦਿਆਂ ਕਿਹੜਾ ਮਾਡਲ, ਬਾਈ ਆ ਜੀ, ਛੇ ਲੱਖ ਪਚਾਨਵੇਂ ਹਜ਼ਾਰ ਰੇਟ ਕਰਦੇ ਆ ਬਾਈ। ਬਾਈ ਮਾਡਲ ਆ, ਛੇ ਲੱਖ ਪਚਾਨਵੇਂ ਹਜ਼ਾਰ ਰੇਟ ਕਰਦੇ ਆ। ਦੇਖੋ ਜੀ ਟਰੈਕਟਰ, ਇਹ ਵੀ ਦਾਤ ਤੇਰੀ ਦਾਤਾਰ ਗੁਰੂ ਰਾਖਾ ਮੂਹਰੇ ਲਿਖਿਆ ਹੋਇਆ ਜੀ। ਦੇਖੋ ਚਾਰ ਸਪੇਰਾ ਟਰੈਕਟਰ ਅਰਜਨ ਦਾ ਨੋਵੋ, ਛਤਰੀ ਬਹੁਤ ਸੋਹਣੀ ਲੱਗੀ ਹੈ, ਲਾਈਟਾਂ ਲੂਟਾਂ ਕਿਆ ਬਾਤ ਆ ਜੀ। ਬੰਬ ਆ ਟਰੈਕਟਰ ਪੂਰਾ ਸਿਰੇ ਦਾ, ਘੈਂਟ ਹੈ ਜੀ, ਦੇਖ ਸਕਦੇ ਹੋ। ਜਮਾ ਰੰਗ ਨਹੀਂ ਲੱਗਦਾ ਟਰੈਕਟਰ ਦਾ arjun ਦਾ। Swaraj ਅੱਠ ਸੌ ਪਚਵੰਜਾ ਤੇਈ ਮਾਡਲ ਦੇਖ ਸਕਦੇ ਹੋ ਜੀ, ਤੇਈ ਮਾਡਲ, ਸਾਈਡ ਗੇਅਰ ਦੇਖ ਸਕਦੇ ਹੋ, ਕਿਆ ਬਾਤ ਆ ਸਵਰਾਜ ਟਰੈਕਟਰ। ਦੇਖੋ ਬਾਈ ਜੀ, ਬਹੁਤ ਹੀ ਵਧੀਆ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ ਹੈ, ਪਾਵਰ ਸਟੀਅਰਿੰਗ ਹੈ ਟਰੈਕਟਰ, ਪਾਵਰ ਸਟੀਅਰਿੰਗ ਹੈ ਟਰੈਕਟਰ, ਪਾਵਰ ਸਟੀਅਰਿੰਗ ਹੈ ਟਰੈਕਟਰ, ਪਾਵਰ ਸਟੀਅਰਿੰਗ ਹੈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਹੁਤ ਹੀ ਵਧੀਆ ਟਰੈਕਟਰ ਹੈ ਜੀ, ਬਹੁਤ ਹੀ ਵਧੀਆ ਟਰੈਕਟਰ ਹੈ ਬਈ। ਆਜੋ ਕਰਾਂ ਬਰਨਾਲਾ ਮੰਡੀ 'ਚ, ਦੇਖੋ ਟਰੈਕਟਰ ਜੀ, ਬਹੁਤ ਹੀ ਸੋਹਣੇ ਸੋਹਣੇ ਟਰੈਕਟਰ ਮੰਡੀ 'ਚ ਪਹੁੰਚੇ ਆ। ਲਓ ਵੀ ਮਿੱਤਰੋ, ਤੇਈ ਮਾਡਲ ਸੱਤ ਪਚਵੰਜਾ ਟਮਾਟਰ ਜੀ, ਜ਼ਿਮੀਂਦਾਰਾਂ ਦੀ ਪਹਿਲੀ ਪਸੰਦ। ਰੀਚ ਬਹੁਤ ਘੱਟ ਗਈ ਬਾਈ ਜੀ, ਰੀਚ ਬਹੁਤ ਘੱਟ ਗਈ, ਬਹੁਤ ਜ਼ਿਆਦਾ ਰੀਚ ਘਟੀ ਪਈ ਹੈ ਜੀ। ਦੇਖੋ ਬਾਈ ਆਪਣੀ ਵੀਡੀਓ ਲਾਜ਼ਮੀ ਦੇਖੋ, ਦੇਖ ਸਕਦੇ ਹੋ ਟਰੈਕਟਰ ਬਹੁਤ ਵਧੀਆ ਟਰੈਕਟਰ ਹੈ ਜੀ, ਸਵਰਾਜ ਅੱਠ ਸੌ ਪਚਵੰਜਾ। ਲਓ ਵੀ ਮਿੱਤਰੋ, ਕਰੋ ਚੈੱਕ ਟਰੈਕਟਰ, ਬਹੁਤ ਹੀ ਅੱਛਾ ਟਰੈਕਟਰ, ਨਿਊ ਹੋਲੈਂਡ ਹੈ, ਛਤਰੀ ਲੱਗੀ ਆ, ਭੁੱਲਰ ਲਿਖਿਆ ਵਾ ਉੱਤੇ। ਟਾਇਰ ਦੇਖੋ ਜੀ ਵਧੀਆ, ਸੋਲਾਂ ਨੌ ਅਠਾਈ ਦੇ, ਘੈਂਟ ਹੈ ਜੀ ਟਰੈਕਟਰ।
ਚੌਦਾਂ ਮਾਡਲ, ਚਾਰ ਪਝੱਤਰ ਰੇਟ ਹੈ, ਥ੍ਰੀ ਸਪੀਡ ਹੈ, ਸਤਾਲੀ ਵਾਲ ਲਿਖਿਆ ਹੋਇਆ ਤੇ ਬਿਨਾਂ ਕੋਈ ਤਾਂ। ਦੇਖੋ ਟਰੈਕਟਰ ਸੋਹਣਾ ਟਰੈਕਟਰ, ਪਾਵਰ ਸਟੀਅਰਿੰਗ ਹੈ। ਪ੍ਰੀਤ ਆ ਗਿਆ ਜੀ ਉੱਨੀ ਮਾਡਲ। ਪ੍ਰੀਤ ਆ ਗਿਆ ਜੀ ਵੀਹ ਮਾਡਲ, ਵੀਹ ਮਾਡਲ ਹੈ ਜੀ, ਵੀਹ ਇੱਕੀ ਮਾਡਲ ਹੈ ਜੀ। ਚਾਰ ਪਝੱਤਰ ਰੇਟ ਹੈ, ਚਾਰ ਪਝੱਤਰ ਰੇਟ ਹੈ ਜੀ ਪ੍ਰੀਤ। ਦੇਖ ਸਕਦੇ, ਬਹੁਤ ਹੀ ਵਧੀਆ ਟਰੈਕਟਰ ਹੈ ਬਈ। ਆਜੋ ਕਰਾਂ ਮੰਡੀ ਦੇ ਜਾਂ ਸੈਂਟਰ ਗੇਅਰ ਆ, ਦੇਖ ਸਕਦੇ। ਲਓ ਵੀ ਮਿੱਤਰੋ, ਸੋਨਾਲੀਕਾ, ਸੋਨਾਲੀਕਾ ਸੱਤ ਸੌ ਪੰਜਾਹ ਸੋਨਾਲੀਕਾ। ਦੇਖੋ ਬਾਈ, ਬਵੰਜਾ ਦੀ ਕੈਟਾਗਰੀ ਚੋਂ ਡੀ I। Video ਦੇਖੋ ਬਾਈ ਤੁਸੀਂ ਟਰੈਕਟਰ ਦੀ, ਐਮ ਆਰ ਐਫ ਦੇ ਟਾਇਰ। ਲਓ ਵੀ ਮਿੱਤਰੋ, ਸੰਗਰੂਰ ਦਾ ਨੰਬਰ, ਉੱਨੀ ਮਾਡਲ, ਚਾਰ ਪਚਵੰਜਾ ਰੇਟ ਆ। ਟਰੈਕਟਰ ਸੋਹਣਾ, ਉੱਨੀ ਮਾਡਲ। ਦੇਖੋ ਬਾਈ, ਕਰ ਦੋ ਵੀਡੀਓ ਸ਼ੇਅਰ ਦੱਬ ਕੇ। ਆ ਜਾਓ ਮਿੱਤਰੋ, ਮੰਡੀ ਦੇਖੋ, ਬਹੁਤ ਜ਼ਿਆਦਾ ਮੰਡੀ ਭਰੀ ਹੈ। ਬਰਨਾਲੇ ਦੀ ਮੰਡੀ ਬਹੁਤ ਭਰੀ ਹੈ ਬਾਈ ਜੀ। ਸਬਜ਼ੀ ਮੰਡੀ ਕੋਲੇ ਮੰਡੀ ਲੱਗਦੀ ਹੈ। ਆ ਜਾਓ, ਦੇਖੋ ਜੌਂਡੀਅਰ ਦੀ ਜੌਂਡੀਅਰ ਖੜੀ। ਤਰਵੰਜਾ ਦਸ ਆ ਗਿਆ ਜਿੱਧਰ, ਫੋਰ ਬਾਈ ਫੋਰ ਲੱਗਦਾ ਤਾਂ ਨਾ ਦੂਜਾ ਹੀ ਆ ਬਾਈ, ਫੋਰ ਬਾਈ ਫੋਰ ਨਹੀਂ ਹੈਗਾ, ਦੂਜਾ ਹੀ ਆ। ਟਾਇਰ ਦੂਜੇ ਪਾਏ ਹੋਏ ਨੇ ਛੋਟੇ ਛੋਟੇ ਜਿਹੇ। ਲਓ ਬਾਈ, ਬਹੁਤ ਹੀ ਵਧੀਆ ਟਰੈਕਟਰ ਹੈ ਬਾਈ। ਸੋਲਾਂ ਦੇ ਟਾਇਰਾਂ 'ਚ ਆ ਗਿਆ ਵੀ ਟਰੈਕਟਰ। ਇਹ ਬੰਪਰ ਬਹੁਤ ਵਧੀਆ ਲੱਗੇ ਹੋਏ, ਦੇਖ ਸਕਦੇ ਹੋ ਜੀ। ਸਤਾਰਾਂ ਮਾਡਲ ਸੀ ਪੰਜ ਰੇਟ ਹੈ, ਸਤਾਰਾਂ ਮਾਡਲ ਸੀ ਪੰਜ ਰੇਟ ਹੈ। ਲਓ ਵੀ ਮਿੱਤਰੋ, ਵੇਟ ਬੂਟ ਲੱਗੇ ਆ, ਕਰ ਦਿਓ ਸ਼ੇਅਰ ਦੱਬ ਕੇ। ਲਓ ਜੀ, ਚਾਹੁੰਦੇ ਆ। ਇੱਕ ਉਹ ਖੜਾ ਜੀ ਪੰਜਾਹ ਪੰਜਾਹ ਡੀ I, ਪੰਜਾਹ ਪੰਜਾਹ ਡੀ I, ਪੀਲੀ ਛਤਰੀ ਵਾਲਾ ਟਰੈਕਟਰ। ਇਹ ਵੀ ਪੂਰਾ ਵਧੀਆ, ਗੁੱਡੀਅਰ ਦੇ ਟਾਇਰ, ਗੁੱਡੀਅਰ ਦੇ ਟਾਇਰ ਆ, ਪੀਲੇ ਰਿਮ, ਸੈਂਟਰ ਸਾਈਡ ਗੇਅਰ ਹੈ। ਉੱਨੀ ਮਾਡਲ, ਪੰਜ ਪੈਂਤੀ ਦਾ। ਸੱਠ ਪਚਵੰਜਾ ਹੈਗਾ ਜੀ ਇੱਧਰ, ਸੱਠ ਪਚਵੰਜਾ, ਅਠਾਰਾਂ ਮਾਡਲ, ਪੰਜ ਨੱਬੇ ਦਾ ਜੀ, ਅਠਾਰਾਂ ਮਾਡਲ ਪੰਜ ਨੱਬੇ ਦਾ। ਦੇਖ ਸਕਦੇ ਹੋ ਸੱਠ ਪਚਵੰਜਾ। ਹੈਂਡ ਫਾਰਮ ਆ ਗਿਆ ਜੀ, ਇੱਕੀ ਮਾਡਲ, ਚਾਰ ਪੈਂਤੀ ਦਾ। ਲਓ ਜੀ ਮਿੱਤਰੋ, ਦੇਖ ਸਕਦੇ। ਫੋਨ ਨੰਬਰ ਕਿੰਨਾ ਵੀਰ ਤੁਹਾਡਾ? ਬੋਲੇ ਮਾੜਾ ਜਿਹਾ ਜ਼ਿਆਦਾ।
ਅਠਾਨਵੇਂ ਇੱਕ ਸੌ ਬਵੰਜਾ ਪਚਾਸੀ ਅੱਠ ਸੌ ਉਣਹੱਤਰ, ਅਠਾਨਵੇਂ ਇੱਕ ਸੌ ਬਵੰਜਾ ਪਚਾਸੀ ਅੱਠ ਸੌ ਉਣਹੱਤਰ, ਸੀਧਾ ਧਾਲੀਵਾਲ।
ਦੁਬਾਰਾ ਬੋਲ। ਠੀਕ ਹੈ, ਲਓ ਵੀ ਜੇ ਠੀਕ ਹੈ, ਸੀਤਾ ਧਾਲੀਵਾਲ ਮੇਰਾ ਗੁੱਤੀ ਹੈ। ਲਓ ਵੀ ਜੇ ਕਿਸੇ ਨੇ ਆਹ ਟਰੈਕਟਰਾਂ 'ਚੋਂ ਲੈਣਾ ਵੀ ਟਰੈਕਟਰ, ਆਹ ਤੁਹਾਨੂੰ ਨੰਬਰ ਦੱਸਤਾ। ਠੀਕ ਹੈ ਜੀ। ਇੱਕੀ ਮਾਡਲ, ਟੌਪ ਮਾਡਲ ਸੀ ਪੱਚੀ ਦਾ, ਦੇਖ ਸਕਦੇ ਹੋ ਟਰੈਕਟਰ। ਲਓ ਵੀ ਮਿੱਤਰੋ, ਟਰੈਕਟਰ ਦੇਖੋ ਜੀ। ਲਓ ਵੀ ਬੜਾ ਵਧੀਆ ਟਰੈਕਟਰ ਆ ਓਏ, ਸੈਂਟਰ ਗੇਅਰ। ਆ ਜਾਓ ਮਿੱਤਰੋ, ਜਿਹੜਾ ਮੇਰੀ ਵੀਡੀਓ ਦੇਖੂਗਾ ਉਹਨੂੰ ਦਸ ਹਜ਼ਾਰ ਮੈਂ ਦਸ ਹਜ਼ਾਰ ਰੁਪਈਆ ਘੱਟ ਕਰੂੰਗਾ ਟਰੈਕਟਰ। ਆ ਜਾਓ ਕਰਾ। ਲਓ ਜੀ ਮਿੱਤਰੋ, ਸਵਰਾਜ ਅੱਠ ਸੌ ਸੋਨਾਲੀਕਾ ਹੈਗਾ ਜੀ, ਦੋ ਲੱਖ ਪਚਾਸੀ ਹਜ਼ਾਰ ਦਾ ਜੀ। ਦੋ ਹਜ਼ਾਰ ਸੱਤ ਮਾਡਲ ਹੈ ਜੀ, ਸੱਤ ਮਾਡਲ ਹੈ ਜੀ। ਦੇਖੋ ਟਰੈਕਟਰ, ਛੇ ਅੱਠ ਦੇ ਟਾਇਰ ਆ, ਚੌਦਾਂ ਨੌ ਅਠਾਈ ਦੇ। ਲਓ ਜੀ, ਦੇਖੋ ਕਰੋ ਚੈੱਕ, ਮੰਡੀ ਰੌਣਕਾਂ ਲੱਗੀਆਂ ਪਈਆਂ। ਉਹ ਬਾਈ ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਭਰਾਵੋ, ਜਿਹੜੇ ਦੋ ਚਾਰ ਜਾਣੇ ਦੇਖਦੇ ਆ। ਰੀਚ ਬਹੁਤ ਘੱਟ ਚੁੱਕੀ ਹੈ ਆਪਣੀ ਬਾਈ, ਕਮੈਂਟ ਕਰ ਦਿਓ, ਵੀਡੀਓ ਨੂੰ ਸ਼ੇਅਰ ਲਾਈਕ ਭਰਾਵੋ ਲਾਜ਼ਮੀ ਕਰ ਦਿਓ। ਟਰੈਕਟਰ ਮੰਡੀ ਬਰਨਾਲਾ, ਸਬਜ਼ੀ ਮੰਡੀ ਦੇ ਕੋਲੇ। ਦੇਖੋ ਜੀ, ਟਰੈਕਟਰ ਹੋਰ ਵੀ ਬਹੁਤ ਖੜੇ ਆ। ਲਓ ਵੀ ਮਿੱਤਰੋ, ਟਰੈਕਟਰ ਹੀ ਟਰੈਕਟਰ। ਕਿਵੇਂ ਲੱਗੀ ਜੀ ਵੀਡੀਓ ਟਰੈਕਟਰ ਮੰਡੀ ਬਰਨਾਲਾ ਦੀ? ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ ਯਾਰ ਬਾਈ ਬਣ ਕੇ। ਠੀਕ ਆ ਬਾਈ। ਲਓ ਵੀ ਟਰਾਲੀਆਂ ਬਹੁਤ ਆਈਆਂ ਮੰਡੀ 'ਚ, ਟਰਾਲੀਆਂ ਦੇਖੋ ਜੀ, ਬਹੁਤ ਜ਼ਿਆਦਾ ਟਰਾਲੀਆਂ ਮੰਡੀ 'ਚ ਆਈਆਂ, ਬਹੁਤ ਜ਼ਿਆਦਾ। ਉਨਾਹਠ ਗਿਆਰਾਂ, ਪੰਤਾਲੀ ਗਿਆਰਾਂ ਵੀ ਆਏ, ਪੰਤਾਲੀ ਗਿਆਰਾਂ ਦੇਖ ਸਕਦੇ, ਪੰਤਾਲੀ ਗਿਆਰਾਂ। ਚੰਗਾ ਬਾਈ ਜੀ, ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਸ਼ੇਅਰ, ਲਾਈਕ, ਚੈਨਲ ਨੂੰ subscribe. Tractor Mandi Barnala, YouTube channel farmer king ਉਨਾਹਠ ਗਿਆਰਾਂ ਤੇ ਆਪਣਾ ਫੋਨ ਨੰਬਰ ਆ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ। ਜੇ ਮੇਰੇ ਭਰਾ ਨੇ ਕਿਸੇ ਨੇ ਐਡ ਲਵਾਉਣੀ ਆ ਤੇ ਟਰੈਕਟਰ ਦੀ ਕਿਸੇ ਦੀ ਵੀਡੀਓ ਪਵਾਉਣੀ ਆ ਤਾਂ ਆਪਾਂ ਨੂੰ ਫੋਨ ਕਰਿਓ ਭਰਾਵੋ। ਠੀਕ ਹੈ, ਓਕੇ ਬਾਈ ਜੀ, ਧੰਨਵਾਦ। ਵੀਡੀਓ ਲਾਜ਼ਮੀ ਦੇਖਿਓ। ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ।